ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਕਿਸਾਨ ਦੋਸਤੋ, ਮੈਂ ਛੋਟੀ ਜਿਹੀ ਰੀਲ ਦੇ ਮਾਧਿਅਮ ਨਾਲ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਜਿਨ੍ਹਾਂ ਦੇ ਵੀ ਹਜੇ ਬਾਸਮਤੀਆਂ ਜਾਂ ਫਿਰ ਕੋਈ ਡੋਗਰ ਪੂਸੇ ਜਾਂ ਕੋਈ ਮੁੱਛਲ ਵਗੈਰਾ ਖੜੀਆਂ, ਕਿਸਾਨ ਦੋਸਤੋ, ਹੁਣ ਗੁੰਮ ਦੇ ਹੋਣ ਕਰਕੇ ਤੇਲੇ ਦਾ ਅਟੈਕ ਕੁਝ ਜ਼ਿਆਦਾ ਚੱਲਿਆ। ਜਦੋਂ ਤੇਲੇ ਦਾ ਅਟੈਕ ਜ਼ਿਆਦਾ ਆ ਜੇ, ਆਪਾਂ ਕੋਈ ਵੀ ਦਵਾਈ ਜਿਹੜੀ ਕਿ ਰਚ ਕੇ ਕੰਮ ਕਰਦੀ, ਜਿਹੜੀ ਪੱਤਿਆਂ ਨਾਲ ਰਚ ਕੇ ਕੰਮ ਕਰਦੀ ਹੈ, ਜਿਨ੍ਹਾਂ ਦੇ ਪੱਤੇ ਥੋੜ੍ਹੇ ਹੁਣ ਹਲਕੇ ਪੀਲੇ ਰੰਗ 'ਚ ਹੋ ਚੱਲੇ ਆ, ਫਸਲਾਂ ਵਧੀਆਂ ਥੋੜ੍ਹੀਆਂ ਜੀ ਜ਼ਿਆਦੇ ਤੇ ਨੀਚੇ ਤੱਕ ਦਵਾਈ ਪ੍ਰੋਪਰ ਪਹੁੰਚ ਹੀ ਨਹੀਂ ਰਹੀ। ਜਿਹੜੀ ਵੀ ਤੁਸੀਂ ਦਵਾਈ ਹੁਣ ਉੱਪਰ ਕਰੋਗੇ, ਢੋਲੀਆਂ ਵਾਲੇ ਵੀ ਜਿਹੜੇ ਆਉਣਗੇ, ਕਿਉਂਕਿ ਵੱਡੇ ਭੁੰਡਾਂ ਨਾਲ, ਪ੍ਰੈਸ਼ਰ ਪੰਪਾਂ ਨਾਲ ਥੋੜ੍ਹੀ ਜ਼ਿਆਦਾ ਸਪਰੇਅ ਹੋ ਰਹੀ ਹੈ, ਛੋਟੀਆਂ ਡਰਮੀਆਂ ਹੁਣ ਮਿਲਦੀਆਂ ਨਹੀਂ ਤੇ ਵਾਹਣ ਨਿਬੜਦਾ ਬਣੇਗਾ। ਉੱਥੇ ਜਦੋਂ ਵੀ ਹੁਣ ਤੁਸੀਂ ਸਪਰੇਅ ਪਾਉਣੀ ਹੈ, ਕੋਸ਼ਿਸ਼ ਕਰੋ ਕੋਈ B P M C type ਜਾਂ ਕੋਈ ਗੈਸ ਵਾਲੀ ਦਵਾਈ ਜਿਹੜੀ ਵੀ ਤੁਹਾਨੂੰ ਮਿਲੇ, ਉਹਨੂੰ ਪਾ ਲਿਓ ਜ਼ਰੂਰ। ਰੀਜ਼ਨ ਕੀ ਹੈ, ਮੈਂ ਸਮਝ ਸਕਦਾ ਗੈਸ ਥੋੜ੍ਹੀ ਚੜ੍ਹਨ ਲੱਗੀ ਪ੍ਰੋਬਲਮ ਕਿ ਬਰੀਕ ਬਰੀਕ ਦਾਣੇ ਤੇਲੇ ਦੇ ਹਰੇਕ ਬੂਟੇ ਤੇ ਕੁਛ ਜ਼ਿਆਦਾ ਹੋ ਚੱਲੇ ਆ। ਆਹ ਦਿਖ ਰਿਹਾ ਹੋਊ ਸ਼ਾਇਦ, ਮੈਂ ਤੁਹਾਨੂੰ ਇੱਕ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਆ ਦੇਖੋ ਜੀ, ਬੈਠਾ ਬੜਾ ਮੋਟਾ ਹੋਇਆ ਪਿਆ, ਠੀਕ ਹੈ ਨਾ? ਆ ਟੇਢਾ ਤੁਰ ਗਿਆ ਜੀ। ਉਹ ਦੇਖੋ, ਆ ਨਿੱਕੇ ਨਿੱਕੇ ਬਰੀਕ ਬਰੀਕ ਦਾਣੇ ਦਿਸਦੇ ਪਏ। ਇਹ ਆ ਦੇਖੋ ਧਿਆਨ ਨਾਲ, ਇਹਦੀ ਪਾਪੂਲੇਸ਼ਨ ਵੇਖੋ, ਦੇਖ ਰਹੇ ਹੋ ਨਾ? ਆ ਨਿੱਕਾ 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 ਨਿੱਕਾ, ਉਹ ਵੇਖੋ, ਆ ਵੇਖੋ, ਠੀਕ ਹੈ ਨਾ? ਇਹ ਹਰੇਕ ਬੂਟੇ ਤੇ ਹੀ ਹੈ ਤਕਰੀਬਨ, ਜਿੰਨੇ ਵੀ ਬੂਟੇ ਆਪਾਂ ਵੇਖਾਂਗੇ ਤਕਰੀਬਨ ਸਾਰੇ ਬੂਟਿਆਂ ਤੇ ਹੀ ਇਹ, ਠੀਕ ਹੈ ਨਾ? ਤੇ ਉਹ ਦੇਖੋ ਤੇ ਦਿਖ ਰਹੇ ਹੋਣਗੇ ਤੁਹਾਨੂੰ। ਰੀਜ਼ਨ ਕੀ, ਜਿਹੜੀ ਆਪਾਂ ਗੈਸ ਵਾਲੀ ਦਵਾਈ ਪਾਉਣੀ ਹੈ, ਇਹ ਹੁਣ ਪਾਉਣੀ ਇਸ ਟਾਈਮ ਜ਼ਰੂਰੀ ਹੋਈ ਪਈ ਹੈ, ਕਿਉਂਕਿ ਨੀਚੇ ਤੱਕ ਪ੍ਰੋਪਰ ਦਵਾਈ ਪਹੁੰਚਣਾ ਨਹੀਂ। ਤੇ ਜਿਨ੍ਹਾਂ ਨੇ ਵੀ ਸਪਰੇਅ ਕੋਈ ਕੀਤੀ ਨੂੰ ਪੰਜ ਸੱਤ ਦਸ ਦਿਨ ਹੋਏ, ਅਗਲਾ ਕਹਿੰਦਾ ਯਾਰ ਮੈਂ ਸਪਰੇਅ ਹੁਣੇ ਕੀਤੀ ਹੈ। ਗੈਸ ਵਾਲੀ ਦਵਾਈ ਪਾਉਣੀ ਬਹੁਤ ਜ਼ਰੂਰੀ ਹੈ ਤੇ ਗੈਸ ਵਾਲੀ ਦਵਾਈ ਪਾਉਣੀ ਭੁੱਲਿਓ ਨਾ। Thank you so much.